Amritpal singh mehron ਕਿਹਾ ਜਾ ਰਿਹਾ ਵਿਦੇਸ਼ ਚਲੇ ਗਏ ਨੇ। ਅੰਮ੍ਰਿਤਪਾਲ ਸਿੰਘ ਮਹਿਰੋਂ
ਵਿਦੇਸ਼ ਨਹੀਂ ਗਿਆ, ਐ ਕੋ ਭਗੌੜਾ ਹੋ ਐ ਨਹੀਂ ਆ।
ਉਹਨਾਂ ਦੇ ਸਪੋਰਟਰ ਕਹਿ ਰਹੇ ਨੇ ਕਿ ਠੀਕ ਆ, ਕਤਲ ਕਰਕੇ ਸਾਰਾ ਉਮਰ ਹੁਣ ਜੇਲ੍ਹ ਦੇ ਵਿੱਚ ਥੋੜਾ ਰਹਿਣਾ। ਕਹਿੰਦੇ ਬਿਨਾਂ ਮਤਲਬ ਤੇ ਸਾਨੂੰ ਤਾਂ ਕਹਿੰਦੇ
ਉਹ ਅਸਲ ਕਾਇਰ ਹੈ, ਕਾਇਰ ਆ ਉਹ। ਆਪਣੇ ਨਾਲ ਦੇ ਨੂੰ ਫਸਾ ਗਿਆ, ਦੋ ਬੱਚਿਆਂ ਨੂੰ ਫਸਾ ਗਿਆ ਤੇ ਆਪ ਭੱਜ ਗਿਆ। ਜੇ ਮਾਂ ਦਾ ਦੁੱਧ ਪੀਤਾ ਤਾਂ ਫਿਰ ਆਪ ਜਾਂਦਾ ਨਾ ਮਾਰ ਕੇ। ਤੁਸੀਂ ਅੰਮ੍ਰਿਤਪਾਲ ਨੂੰ ਪ੍ਰਮੋਟ ਕਰ ਰਹੇ ਆ, ਵਾਇਲੈਂਸ ਫੈਲਾ ਰਹੇ ਹੋ ਤੁਸੀਂ ਵਾਇਲੈਂਸ ਫੈਲਾ ਰਹੇ ਆ ਕਿ ਹਰ ਇੱਕ ਬੰਦਾ ਜਿਹੜੇ ਅੱਜ ਅੰਮ੍ਰਿਤਪਾਲ ਨੂੰ ਚੰਗਾ ਬੋਲ ਰਹੇ ਨੇ, ਉਹਨਾਂ ਸਾਰਿਆਂ ਦੇ ਪ੍ਰੋਫਾਈਲ ਚੈੱਕ ਕਰੇ ਜਾਣ, ਉਹਨਾਂ ਦੀ ਸਰਚਿੰਗ ਚੈੱਕ ਕਰੋ ਕਿ ਸਾਰੇ ਇਹ ਦੁੱਧਾਂ ਧੋਤੇ ਨੇ, ਇਹਨਾਂ ਦੇ ਵੀ ਪੋਤੜੇ ਖੋਲੇ।
ਬਾਬਾ ਜੀ ਮੈਂ ਸਵਾਲ ਕਰ ਰਿਹਾ ਬਾਬਾ ਜੀ, ਮੈਂ ਕਿਸੇ ਦਾ ਸਮਰਥਕ। ਜਿਹੜੇ ਤੁਹਾਡੇ ਵਿਰੋਧੀ ਨੇ ਮੁੱਖ ਤੌਰ ਤੇ, ਉਹ ਕਹਿੰਦੇ ਨੇ ਕਿ ਬਾਬਾ ਦਾ ਢੀਠ ਬਹੁਤ ਆ ਯਾਰ।
ਪਹਿਲਾਂ ਤਾਂ ਜਿਹੜੇ ਮੈਨੂੰ ਕਹਿੰਦੇ ਬਾਬਾ ਬੜਾ ਢੀਠ ਆ, ਸਾਰਿਆਂ ਨੂੰ ਮੇਰੇ ਵੱਲੋਂ ਲਵ you.
ਤੁਸੀਂ ਉਹ ਕੰਟੈਂਟ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਦਿਖਾ ਦਿਓ, ਫਿਰ ਅਸੀਂ ਇਹ ਕਰ ਲਾਂਗੇ।
ਮੈਂ ਕਾਹਤੇ ਦਿਖਾਣਾ, ਮੇਰਾ ਪਰਿਵਾਰ ਤੁਹਾਡੇ ਪਰਿਵਾਰਾਂ ਵਾਂਗ ਗੰਦਾ ਥੋੜੀ ਆ।
ਫਿਰ ਤੁਸੀਂ ਗੰਦ ਦੀ ਸਪੋਰਟ ਤਾਂ ਕਰ ਰਹੇ ਹੋ ਨਾ, ਉਹ ਲੋਕ ਕਹਿੰਦੇ।
ਤੁਹਾਡੀਆਂ ਅੱਖਾਂ 'ਚ ਗੰਦ ਆ, ਤੇਰੇ ਹਿਰਦੇ 'ਚ ਗੰਦ ਆ, ਤੇਰੀ ਜ਼ੁਬਾਨ ਤੇ ਗੰਦ ਆ, ਤਾਂ ਤੈਨੂੰ ਗੰਦ ਦਿਖਦਾ। ਮੈਂ ਤਾਂ ਦੇਖਿਆ ਹੀ ਨਹੀਂ ਹੈਗਾ।
ਬਾਬਾ ਜੀ ਗੰਦੀਆਂ ਵੀਡੀਓਜ਼ ਤੇ ਤਾਂ ਇਤਰਾਜ਼ ਹੋਏਗਾ।
ਤੂੰ ਦੇਖਦਾ ਕਾਹਤੇ ਹੋ?
Amritpal singh mehron ਦੇ ਵੱਲੋਂ ਕੰਚਨ ਕੁਮਾਰੀ ਉਰਫ kamal kaur ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ amritpal singh mehron ਦੇ ਦੋ ਸਾਥੀਆਂ ਨੂੰ ਬਠਿੰਡਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ amritpal singh mehron ਦੇ ਵਿਦੇਸ਼ ਭੱਜਣ ਦੀ ਗੱਲ ਸਾਹਮਣੇ ਆ ਰਹੀ ਆ। ਇਸ ਕਾਰਵਾਈ ਤੋਂ ਬਾਅਦ ਜਿੱਥੇ ਇੱਕ ਪਾਸੇ amritpal singh mehron ਦੀ ਸਪੋਰਟ ਕਰਨੇ ਵਾਲੇ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਇਸ ਕਤਲ ਨੂੰ ਗਲਤ ਦੱਸ ਰਹੇ ਨੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਬੀਬੀ kamal kaur ਸੋਸ਼ਲ ਮੀਡੀਆ ਤੇ ਅਸ਼ਲੀਲਤਾ ਦਾ ਪ੍ਰਚਾਰ ਕਰਦੀ ਸੀ। amritpal singh mehron ਦਾ ਵਿਰੋਧ ਕਰਨ ਵਾਲਿਆਂ ਦੇ ਵਿੱਚ Baba Harjeet Singh Rasulpur ਹੋਣੀ ਵੀ ਸ਼ਾਮਲ ਨੇ। ਗੱਲਬਾਤ ਬਾਬਾ ਹਰਜੀਤ ਸਿੰਘ ਰਸੂਲਪੁਰ ਦੇ ਨਾਲ ਇਸੇ ਮਾਮਲੇ ਨੂੰ ਲੈ ਕੇ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਪਾਸੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਵੱਡੀ ਗਿਣਤੀ amritpal singh mehron ਦੇ ਸਪੋਰਟਰਾਂ ਦੀ, ਕਹਿੰਦੇ ਨੇ ਕਿ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲੀ ਬੀਬੀ ਨੂੰ ਸੋਧਾ ਲਗਾਇਆ ਗਿਆ। ਹਰਜੀਤ ਸਿੰਘ ਰਸੂਲਪੁਰ ਅਲੱਗ ਰਸਤਾ ਕਿਉਂ ਅਪਣਾ ਰਹੇ ਨੇ?
ਕਿਸੇ ਦਾ ਆਪਣਾ ਘਰ ਹੈ, ਸੋਸ਼ਲ ਮੀਡੀਆ ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਹੈ। ਪਹਿਲਾਂ ਤਾਂ ਪਾਰਟ ਇਹ ਹੈ, ਇਹਨੂੰ ਐਜੂਕੇਸ਼ਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਅਗਰ ਤੁਹਾਨੂੰ ਲੱਗਦਾ ਕਿ ਮੇਰੇ ਬੱਚੇ Instagram ਨਾਲ ਖਰਾਬ ਹੋ ਰਹੇ ਨੇ, Facebook ਨਾਲ ਖਰਾਬ ਹੁੰਦੇ ਨੇ, ਤਾਂ ਉਹਨੂੰ ਡਿਲੀਟ ਮਾਰ ਦਿਓ, ਤੁਹਾਡੇ ਕੋਲ ਆਪਸ਼ਨ ਹੈ। ਤੁਹਾਨੂੰ ਲੱਗਦਾ ਮੋਬਾਈਲ ਦੇ ਨਾਲ ਖਰਾਬ, ਤਾਂ ਸਮਾਰਟਫੋਨ ਯੂਜ਼ ਨਾ ਕਰੋ। ਲੇਕਿਨ ਕਿਸੇ ਨੂੰ ਬਹਾਨਾ ਲੈ ਕੇ, ਟਾਰਗੇਟ ਕਰਕੇ, ਲੰਮੇ ਸਮੇਂ ਤੋਂ ਉਹਨੂੰ ਆਪਣਾ ਟੱਚ 'ਚ ਰਹਿ ਕੇ, ਉਹਨੂੰ ਝੂਠ ਬੋਲ ਕੇ ਇੱਕ ਬਾਣੇ ਵਾਲੇ ਬੰਦੇ ਦੇ ਨਾਲ ਧੋਖੇ ਨਾਲ ਦੇ ਮਾਰ ਦੇਣਾ, ਇਹ ਸਿੱਖ ਪਰੰਪਰਾ ਤੋਂ ਉਲਟਾ ਹੈ, ਇਹ ਬਹੁਤ ਬੜਾ ਪਾਪ ਹੋਇਆ।
ਤੁਸੀਂ ਨੇ ਗੱਲ ਕਹੀ ਕਿ ਸਿੱਖ ਪਰੰਪਰਾ ਤੋਂ ਉਲਟ ਹੈਗੀ ਆ, ਬਹੁਤ ਵੱਡਾ ਪਾਪ ਹੋਇਆ। ਕਿਸੇ ਦੇ ਕਤਲ ਨੂੰ ਅਸੀਂ ਵੀ ਜਸਟੀਫਾਈ ਨਹੀਂ ਕਰਦੇ, ਪਰ ਕੰਚਨ ਕੁਮਾਰੀ ਉਸ ਲੜਕੀ ਦਾ ਅਸਲ ਨਾਮ ਹੁੰਦਾ। ਮੇਰੀ ਸਮਝ ਮੁਤਾਬਕ ਕੌਰ ਸ਼ਬਦ ਦੀ ਮਹਾਨਤਾ ਬਹੁਤ ਵੱਡੀ ਆ। kamal kaur ਲਗਾ ਕੇ ਇਸ ਤਰ੍ਹਾਂ ਦੀਆਂ ਵੀਡੀਓ ਪਾਉਣੀਆਂ ਜਿਹੜੀਆਂ ਮੈਂ ਆਪਣੀ ਭੈਣ, ਆਪਣੀ ਮਾਂ ਦੇ ਨਾਲ ਬੈਠ ਕੇ ਨਹੀਂ ਦੇਖ ਸਕਦਾ, ਉਹ ਸਹੀ ਨੇ ਜੀ? ਉਹ ਅਸ਼ਲੀਲਤਾ ਪਾਉਣੀ ਸਹੀ ਆ?
ਦੇਖੋ, ਪਹਿਲਾਂ ਤਾਂ ਕੁਮਾਰੀ ਤੇ ਵਰਸਸ ਕੌਰ। ਅੱਜ ਪੰਜਾਬ ਦੀਆਂ ਕਿੰਨੀਆਂ ਧੀਆਂ ਭੈਣਾਂ ਨੇ ਜਿਨ੍ਹਾਂ ਦੇ ਨਾਮ ਦੇ ਨਾਲ ਕੌਰ ਲੱਗਿਆ ਵਾ।
ਬਿਲਕੁਲ ਜੀ।
ਜਿਹੜੀਆਂ
ਪਰ ਹਰ ਕੋਈ ਗੰਦ ਤਾਂ ਨਹੀਂ ਪਾਉਂਦੀ ਬਾਬਾ ਜੀ ਜਿਨ੍ਹਾਂ ਦੇ ਨਾਮ ਦੇ ਨਾਲ ਕੌਰ ਲੱਗਿਆ।
ਜਿਹੜੀਆਂ England, Canada, America, different different country 'ਚ ਜਾ ਕੇ ਸੈਟਲਡ ਹੋ ਗਈਆਂ, ਉਹਨਾਂ ਕੌਰਾਂ ਨੇ ਉੱਥੇ ਕੌਰ ਤੋਂ ਖਾਨ ਬਣ ਗਈਆਂ। ਉਹਨਾਂ ਦੇ ਬਰਖਲਾਫ ਅੰਮ੍ਰਿਤਪਾਲ ਦਾ ਮੂੰਹ ਕਿਉਂ ਬੰਦ ਰਿਹਾ? ਅੱਜ ਉਹ ਲਵ ਜਹਾਦ ਦਾ ਹਿੱਸਾ ਬਣ ਗਈਆਂ। ਸਾਡੀਆਂ ਕੌਰ ਟੂ ਖਾਨ ਕਈ ਮੰਨ ਲਓ ਅਜਿਹੇ ਲੋਕ ਨੇ ਜਿਹੜੇ ਸੋਸ਼ਲ ਕਰਮ ਕਰਦੇ ਨੇ ਕੈਨੇਡਾ ਤੋਂ, ਇੰਗਲੈਂਡ ਤੋਂ, ਜਿਹੜੇ ਕੌਰ ਟੂ ਖਾਨ ਤੇ ਜਿਹੜਾ ਨੇ ਆਵਾਜ਼ ਚੱਕੀ ਹੈ, ਲੇਕਿਨ ਸਾਡੇ ਸਿੰਘ ਸਾਹਿਬ ਨੇ ਕਦੇ ਨਹੀਂ ਬੋਲੇ, ਸਾਡੇ ਪੰਜਾਬ ਦੇ ਲੋਕ ਕਦੇ ਨਹੀਂ ਬੋਲੇ। ਅੱਜ ਪੰਜਾਬ ਦੀਆਂ ਧੀਆਂ ਦਾ ਮੰਨ ਲਓ ਜਿਹੜੀਆਂ ਸਾਡੀਆਂ ਸਿੱਖਾਂ ਬੀਬੀਆਂ ਦੀਆਂ, ਜਿਨ੍ਹਾਂ ਦੇ ਪੇਰੈਂਟਸ ਅੰਮ੍ਰਿਤਧਾਰੀ ਨੇ, ਕਈ ਜਥੇਦਾਰ ਵੀ ਨੇ, ਉਹਨਾਂ ਦਾ ਅੰਮ੍ਰਿਤਧਾਰੀ ਨਹੀਂ ਰਹੇ ਉਹ, ਉਹਨਾਂ ਨੇ ਰੋਮ ਕਤਲ ਕਰ ਲਏ, ਤਾਂ ਉਹਨਾਂ ਬਾਰੇ ਕਹਿ ਦੇਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਲੋਕ ਡਰਦੇ ਤੇ ਰਾਜਨੀਤੀ ਕਰਦੇ ਨੇ।
amritpal singh mehron ਅਕਸਰ ਇਹ ਗੱਲ ਕਹਿੰਦੇ ਨੇ ਕਿ ਮੈਂ ਮੁਸਲਮਾਨ ਪਰਿਵਾਰ ਦੇ ਵਿੱਚ ਜੰਮਿਆ ਇੱਕ ਨੌਜਵਾਨ ਆ, ਮੇਰੇ ਚਾਚੇ, ਮੇਰੇ ਤਾਏ, ਮੇਰਾ ਪਰਿਵਾਰ ਅੱਜ ਵੀ ਮੁਸਲਮਾਨ ਭਾਈਚਾਰੇ ਦੇ ਅਸੂਲਾਂ ਮੁਤਾਬਕ ਆਪਣੀ ਜ਼ਿੰਦਗੀ ਜਿਹੜੇ ਨੇ ਉਹ ਬਤੀਤ ਕਰਦੇ ਨੇ।
ਪਾਣੀ ਫੜਾਇਓ, ਪਾਣੀ।
ਇਸ ਕਰਕੇ ਮੈਨੂੰ ਸੌਫਟ ਟਾਰਗੇਟ ਹੋਣ ਕਰਕੇ ਮੈਨੂੰ ਲਗਾਤਾਰ ਜਿਹੜਾ ਇਹ ਸੁਣੌਤੇ ਸੁਣਾਏ ਜਾਂਦੇ ਨੇ, ਇਹ ਤਾਂ ਮੁਸਲਮਾਨਾਂ ਦਾ ਮੁੰਡਾ, ਇਹ ਤਾਂ ਬਗਾਨਾ ਹੈਗਾ। ਇਸ ਤਰ੍ਹਾਂ ਦਾ ਵੀ amritpal singh mehron ਦੀਆਂ ਗੱਲਾਂ ਜੀ ਲਗਾਤਾਰ ਨਿਕਲ ਕੇ ਸਾਹਮਣੇ।
ਉਹਦਾ ਕਾਰਨ ਇਹ ਹੈਗਾ, ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਕਿ ਇਹਨੂੰ ਕਿਤੇ ਕਿਸੇ ਵੀ ਜਹਾਦ ਨੇ ਸਿੱਖੀ ਨੂੰ ਢਾਹ ਲਾਉਣ ਵਾਸਤੇ ਵੀ ਭੇਜਿਆ ਹੋ ਸਕਦਾ। ਦੂਜੀ ਗੱਲ, ਅਗਰ ਇਹ ਮੁਸਲਮਾਨਾਂ ਦਾ ਮੁੰਡਾ ਸਿੱਖੀ ਚ ਆਇਆ, ਅੱਜ ਤੱਕ ਕਿੰਨੇ ਮੁਸਲਮਾਨ ਨੇ ਜਿਨ੍ਹਾਂ ਨੇ ਆ ਕੇ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ?
ਕਿੰਨੇ ਮੁਸਲਮਾਨ ਨੇ ਜਿਨ੍ਹਾਂ ਨੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ? ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਨੇ, ਹੋਰ ਕਿੰਨੇ? ਗਨੀ ਖਾਨ, ਨਬੀ ਖਾਨ ਦਾ ਕਰਜ਼ਾ ਅਸੀਂ ਨਹੀਂ ਉਤਾਰ ਸਕਦੇ, ਉਹਨਾਂ ਦੇ ਕਰਜ਼ਦਾਰ ਹੈਗੇ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਕਿਹਾ ਜੀ। ਬਹੁਤ ਮੁਸਲਮਾਨ ਭਾਈਚਾਰੇ ਦੇ ਵਿੱਚੋਂ ਨੇ।
ਤੁਸੀਂ ਮੁਸਲਮਾਨ ਤਾਂ ਨਹੀਂ ਆਏ ਕਿਤੇ?
ਮੈਂ ਬਾਬਾ ਜੀ, ਮੈਂ ਮੁਸਲਮਾਨ ਨਹੀਂ ਹੈਗਾ, ਪਰ ਸੁਣੋ,
ਮੈਨੂੰ ਥੋੜਾ ਜਿਹਾ ਪੱਖ, ਤੁਸੀਂ ਬਾਕੀ ਭੁੱਲ ਗਏ ਨਾ। ਤੁਹਾਨੂੰ ਗਨੀ ਖਾਨ, ਨਬੀ ਖਾਨ ਤੇ ਸ਼ੇਰ ਮੁਹੰਮਦ ਖਾਨ ਬੜੀ ਛੇਤੀ ਯਾਦ ਆਇਆ। ਮੈਂ ਤਾਂ ਪੁੱਛਦਾ ਤੁਹਾਡਾ, ਦੇਖੋ ਸਤਿਕਾਰ, ਮੈਂ ਕਿਤੇ ਗਾਲ ਥੋੜੀ ਕੱਢੀ ਉਹਨਾਂ ਨੂੰ, ਮੈਂ ਕਿਤੇ ਗਾਲ ਥੋੜੀ ਕੱਢੀ।
ਨਹੀਂ, ਇਤਿਹਾਸ ਦੇ ਵਿੱਚ ਉਹਨਾਂ ਦਾ ਸਤਿਕਾਰ ਨਾ ਜੀ ਬਾਬਾ ਜੀ, ਹਾਂਜੀ, ਉਹਨਾਂ ਦਾ ਸਤਿਕਾਰ, ਮੇਰਾ ਇੱਥੇ ਕਹਿਣ ਦਾ ਮਕਸਦ ਇਹ ਆ ਜੀ, ਮੇਰਾ ਇੱਥੇ ਕਹਿਣ ਦਾ ਮਕਸਦ ਬਾਬਾ ਜੀ ਇਹ ਆ ਕਿ ਜੇ ਗਲਤ ਬੰਦੇ ਕਿਸੇ ਧਰਮ ਦੇ ਵਿੱਚ ਹੈਗੇ ਨੇ ਤਾਂ ਫਿਰ ਇਸ ਤਰ੍ਹਾਂ ਦੇ ਚੰਗੇ ਬੰਦਿਆਂ ਦਾ ਐਗਜ਼ਾਮਪਲ ਵੀ ਆਪਾਂ ਦੇ ਸਕਦੇ ਹਾਂ ਨਾ।
ਮੇਰਾ ਤੁਹਾਨੂੰ ਐਗਜ਼ਾਮਪਲ ਦਿੰਦਾ ਤੁਹਾਨੂੰ, ਜੇ ਜਿੱਥੇ ਜਿੱਥੇ ਹਾ ਦਾ ਨਾਰਾ ਮਾਰ। ਪਹਿਲਾਂ ਤਾਂ ਸ਼ੇਰ ਮੁਹੰਮਦ ਨੇ ਕੀ ਕਿਹਾ ਕਿ ਮੈਂ ਇਹਨਾਂ ਬੱਚਿਆਂ ਦਾ ਸ਼ਰ੍ਹਾ 'ਚ ਲਿਖਿਆ ਕਿ ਕਤਲ ਨਹੀਂ ਕਰ ਸਕਦਾ, ਲੇਕਿਨ ਇਹਨਾਂ ਦੇ ਬਾਪ ਦਾ ਅਗਰ ਹੋਊਗਾ ਤਾਂ ਮੈਂ ਉਹਨਾਂ ਦੇ ਨਾਲ ਜ਼ਰੂਰ ਲੜੂੰਗਾ।
ਉਹ ਮੈਦਾਨੇ ਜੰਗ ਦੇ ਵਿੱਚ ਲੜਨਾ ਉਹ ਤਾਂ ਜੀ ਬਿਲਕੁਲ।
ਠੀਕ, ਕਹਿਣ ਦਾ ਭਾਵ ਆ ਉਹਨੇ ਸ਼ਰ੍ਹਾ ਨੂੰ ਮੇਨ ਰੱਖਿਆ। ਉਹਨੇ ਇਹ ਨਹੀਂ ਕਿਹਾ ਕਿ ਮੈਂ ਸਿੱਖੀ ਦਾ ਸਤਿਕਾਰ ਕਰਦਾ, ਉਹਨੇ ਸਿੱਖੀ ਦਾ ਸਤਿਕਾਰ ਨਹੀਂ ਕਰਿਆ। ਉਸ ਸਮੇਂ ਉਹਨੇ ਲੜ ਕੇ ਕੋਈ ਉੱਥੇ ਉਹਨਾਂ ਬੱਚਿਆਂ ਦੀ ਰੱਖਿਆ ਨਹੀਂ ਕਰੀ, ਸਿੱਖਾਂ ਨੇ ਉਸ ਸ਼ਬਦ ਦਾ ਸਤਿਕਾਰ ਕਰਿਆ।
ਪਰ ਗੁਰੂ ਸਾਹਿਬ ਦੇ ਨਾਲ ਵੀ ਉਸ ਨੇ ਮੈਦਾਨੇ ਜੰਗ ਦੇ ਵਿੱਚ ਲੜਨ ਦੀ ਗੱਲ ਕਹੀ ਸੀ ਨਾ।
ਜਦ ਕਿ ਫਿਰ ਗੱਲ ਉਹੀ ਆ ਕਿ ਸ਼ੇਰ ਮੁਹੰਮਦ ਖਾਨ ਨੇ ਇੱਕ ਹਾ ਦਾ ਨਾਰਾ ਉਸ ਸਮੇਂ ਜਿਹੜਾ ਸ਼ਰ੍ਹਾ ਨੂੰ ਲੈ ਕੇ ਮਾਰਿਆ, ਆਪਾਂ ਉਸ ਗੱਲ ਦਾ ਸਤਿਕਾਰ ਕਰਿਆ, ਕੋਈ ਉਹਨੇ ਬਹੁਤ ਹੋਰ ਵੱਡੀ ਗੱਲ ਨਹੀਂ ਕੀਤੀ। ਔਰ ਉਹਦੇ ਭਰਾ ਗੁਰੂ ਸਾਹਿਬ ਦੀ ਜੰਗ ਦੇ ਵਿੱਚ ਮਰੇ ਨੇ।
ਬਿਲਕੁਲ
ਦੂਸਰਾ ਗਨੀ ਖਾਨ ਨਬੀ ਖਾਨ ਜਿਹੜਾ, ਉਹਨਾਂ ਦਾ ਅੱਜ ਵੀ ਸਿੱਖ ਕੌਮ ਸਤਿਕਾਰ ਕਰਦੀ ਆ।
ਬਿਲਕੁਲ ਬਿਲਕੁਲ।
ਪਰ ਜਿਹੜੇ ਪੰਜ ਪਿਆਰੇ ਸਜੇ ਨੇ, ਉਹ ਗਨੀ ਖਾਨ ਤੇ ਨਬੀ ਖਾਨਾਂ ਦੇ ਖਾਨਦਾਨ ਚੋਂ ਨਹੀਂ ਆਏ, ਉਹ ਹਿੰਦੂ ਭਾਈਆਂ ਚੋਂ ਆਏ ਨੇ। ਦੂਸਰਾ, ਜਿੱਥੇ ਸ਼ਹਾਦਤ ਛੋਟੇ ਸਾਹਿਬਜ਼ਾਦਿਆਂ ਦੀ ਹੁੰਦੀ ਆ, ਉੱਥੇ ਅਗਰ ਦੀਵਾਨ ਟੋਡਰਮੱਲ ਦੀ ਕੁਰਬਾਨੀ ਤੇ ਉਸ ਸਮੇਂ ਮੋਤੀ ਰਾਮ ਮਹਿਰਾ ਦਾ ਪਰਿਵਾਰ ਦੀ ਕੁਰਬਾਨੀ ਨੂੰ ਅਸੀਂ ਅਣਦੇਖਾ ਨਹੀਂ ਕਰ ਸਕਦੇ।
ਸੁੱਚਾਨੰਦ ਦੀਆਂ ਕਹੀਆਂ ਗੱਲਾਂ ਨੂੰ ਵੀ ਅਣਦੇਖਾ ਨਹੀਂ ਕਰ ਸਕਦੇ ਸਾਹਿਬਜ਼ਾਦਿਆਂ ਦੇ ਖਿਲਾਫ।
ਜੇ ਇੱਥੇ ਐਗਜ਼ਾਮਪਲ ਹੈ ਤੇ ਭਾਈ ਮਤੀ ਦਾ ਤੇ ਸਤੀ ਦਾ ਦੀਆਂ ਕੁਰਬਾਨੀਆਂ, ਜਿੰਨਾ ਸਿੱਖ ਪੰਥ ਹੈ, ਆਲ ਸਿੱਖ ਪੰਥ ਜਿੰਨਾ ਸਿੰਘ ਸਜੇ ਨੇ, ਉਹ ਕਨਵਰਟ ਟੂ ਸਨਾਤਨ ਟੂ ਸਿੱਖੀ, ਨਾਟ ਏ ਮੁਸਲਮਾਨ।
ਗੁਰੂ ਨਾਨਕ
ਮੁਸਲਮਾਨਾਂ ਤੋਂ ਸਿੱਖ ਪੰਥ ਨਿਕਲ ਕੇ ਨਹੀਂ ਆਇਆ, ਸਨਾਤਨ ਚੋਂ ਸਿੱਖ ਪੰਥ ਨਿਕਲ ਕੇ ਆਇਆ, ਹਿੰਦੂਆਂ ਚੋਂ ਆਇਆ।
ਕੁਛ
ਇਸ ਗੱਲ ਕਰਕੇ ਮੈਨੂੰ ਇਹ ਲੱਗਦਾ ਤੁਹਾਨੂੰ ਮੇਰੀ ਗੱਲਾਂ ਚੁੱਭਦੀਆਂ ਜਿਹੀਆਂ ਲੱਗਦੀਆਂ ਨੇ।
ਬਾਬਾ ਜੀ ਚੁੱਭਦੀਆਂ ਨਹੀਂ, ਦੇਖੋ ਤੁਸੀਂ ਨੇ ਕਿਹਾ ਕਿ ਬਿਲਕੁਲ ਕਨਵਰਟ ਹੋ ਕੇ ਆਏ ਨੇ। ਗੁਰੂ ਨਾਨਕ ਸਾਹਿਬ ਦੇ ਵੱਲੋਂ ਜਿਹੜਾ ਸੋਧਾਂ ਕੀਤੀਆਂ ਗਈਆਂ ਲਗਾ ਲਈਏ ਜਾਂ ਕੁਝ ਹੋਰ ਸੋਧਾਂ ਕਰਕੇ ਸਿੱਖ ਧਰਮ ਅਪਣਾਇਆ ਗਿਆ, ਭਾਈ ਮਤੀ ਦਾਸ ਭਾਈ ਸ਼ੁਰੂ ਕੀਤਾ ਗਿਆ ਜਾਂ ਜਿਸ ਤਰ੍ਹਾਂ ਦਾ ਵੀ ਆਪਾਂ ਇੱਥੇ ਸ਼ਬਦ ਵਰਤ ਸਕਦੇ ਹਾਂ।
ਅਪਣਾਏ ਗੁਰੂ ਨਾਨਕ ਸਾਹਿਬ ਨੇ, ਗੁਰੂ ਨਾਨਕ ਸਾਹਿਬ ਇੱਕ ਇਲਾਹੀ ਨੂਰ ਤੇ, ਗੁਰੂ ਨਾਨਕ ਨਿਰੰਕਾਰ ਹੈ। ਗੁਰੂ ਨਾਨਕ ਦਾ ਧਰਤੀ ਤੇ ਆਉਣਾ ਤਾਂ ਹੋਇਆ, ਲੇਕਿਨ ਜਾਣਾ ਨਹੀਂ ਹੋਇਆ। ਗੁਰੂ ਨਾਨਕ ਸਾਹਿਬ ਧਰਤੀ ਤੋਂ ਗਏ ਨਹੀਂ ਹੈ, ਕਿਉਂਕਿ ਬਾਣੀ ਹੈ ਕਿ ਕਹਿੰਦੇ ਹਉ ਆਪੋ ਬੋਲ ਨਾ ਜਾਣਦਾ, ਮੈਂ ਕਿਹਾ ਸਾ ਹੁਕਮ ਕਮਾਈ ਜੀਓ। ਗੁਰੂ ਸਾਹਿਬ ਜਿਹੜੇ ਗੁਰਬਾਣੀ ਜੋ ਗੁਰੂ ਨਾਨਕ ਸਾਹਿਬ ਦੀ ਸਾਨੂੰ ਦੇਣ ਹੈ, ਉਹ ਗੁਰੂ ਨਾਨਕ ਦੀ ਹੀ ਜੋਤ ਹੈ।
amritpal singh mehron ਤੇ ਆਪਾਂ ਦੁਬਾਰਾ ਆਈਏ। ਕਿਹਾ ਜਾ ਰਿਹਾ ਵਿਦੇਸ਼ ਚਲੇ ਗਏ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ।
ਵਿਦੇਸ਼ ਨਹੀਂ ਗਿਆ, ਐ ਕੋ ਭਗੌੜਾ ਹੋ ਗਿਆ।
ਦੋਨਾਂ 'ਚ ਫਰਕ ਆ ਨਾ ਗੱਲ।
ਉਹ ਤਾਂ ਤੁਸੀਂ ਕਹਿ ਰਹੇ ਹੋ ਨਾ, ਕਹਿੰਦੇ ਕਿ ਉਹਨਾਂ ਦੇ ਸਪੋਰਟਰ ਕਹਿ ਰਹੇ ਨੇ ਕਿ ਠੀਕ ਆ, ਕਤਲ ਕਰਕੇ ਸਾਰਾ ਉਮਰ ਹੁਣ ਜੇਲ੍ਹ ਦੇ ਵਿੱਚ ਥੋੜਾ ਰਹਿਣਾ, ਕਹਿੰਦੇ ਬਿਨਾਂ ਮਤਲਬ ਤੇ ਸਾਨੂੰ ਤਾਂ ਕਹਿੰਦੇ ਪ੍ਰਸ਼ਾਸਨ ਤੇ ਭਰੋਸਾ ਨਹੀਂ ਹੈ, ਸਾਡੇ ਨਾਲ ਇਨਸਾਫ ਨਹੀਂ ਹੁੰਦਾ।
ਵਿਦੇਸ਼ ਮੈਂ ਨਹੀਂ ਆ, ਉਹ ਅਸਲ ਆ ਕਾਇਰ ਹੈ, ਕਾਇਰ ਆ, ਉਹ ਕਾਇਰ ਆ। ਉਹਦਾ ਕਾਰਨ ਆ, ਪਤਾ ਕਾਰਨ ਕਿਆ? ਕਾਇਰ ਬੰਦੇ ਭੱਜਦੇ ਨੇ, ਆਪਣੇ ਨਾਲ ਦਿਆਂ ਨੂੰ ਧੋਖਾ ਦੇ ਕੇ ਗਿਆ। ਪਹਿਲਾਂ ਤਾਂ ਆਪਣੇ ਨਾਲ ਦਿਆਂ ਨੂੰ ਫਸਾ ਗਿਆ, ਦੋ ਬੱਚਿਆਂ ਨੂੰ ਫਸਾ ਗਿਆ ਤੇ ਆਪ ਭੱਜ ਗਿਆ। ਜੇ ਮਾਂ ਦਾ ਦੁੱਧ ਪੀਤਾ ਤਾਂ ਫਿਰ ਆਪ ਜਾਂਦਾ ਨਾ ਮਾਰ ਕੇ ਆਪ। ਜਿਹੜਾ ਦਲੇਰ ਮਰਦ ਬੰਦਾ ਨਾ, ਅਗਰ ਜਿਨ੍ਹਾਂ ਨੇ ਮਾਰਿਆ ਉਹ ਰੋਕਦੇ ਨੇ। ਅਸੈਂਬਲੀ 'ਚ ਬੰਬ ਮਾਰ ਕੇ ਉੱਥੇ ਸ਼ਹੀਦ ਊਧਮ ਸਿੰਘ ਗਿਆ ਨਹੀਂ ਹੈਗਾ, ਉੱਥੇ ਹੀ ਖੜਾ ਰਿਹਾ, ਕਹਿੰਦਾ ਮੈਂ ਮਾਰਿਆ, ਔਰ ਉਹਨੇ ਕਿਸੇ ਦਾ ਨੁਕਸਾਨ ਨਹੀਂ ਕੀਤਾ, ਉਸ ਬੋਲੀ ਸਰਕਾਰ ਨੂੰ ਸੁਣਾਉਣ ਵਾਸਤੇ ਕੀਤਾ। ਜਿਨ੍ਹਾਂ ਨੇ ਜਨਰਲ ਡਾਇਰ ਨੂੰ ਮਾਰਿਆ ਜੀ, ਚਲੋ ਮਾਫ ਕਰਨਾ, ਚਲੋ ਤੁਹਾਡੀ ਗੱਲ ਨੂੰ ਮੰਨ ਲੈਂਦੇ ਆ।
ਅਸੈਂਬਲੀ 'ਚ ਬੰਬ ਬੀਕੇ ਦੱਤ ਤੇ ਭਗਤ ਸਿੰਘ ਨੇ ਮਾਰਿਆ ਸੀ ਬਾਬਾ ਜੀ, ਮੈਂ ਥੋੜਾ ਕਰੈਕਟ
ਜਿਨ੍ਹਾਂ ਨੇ ਜਾ ਕੇ ਜਨਰਲ ਡਾਇਰ ਨੂੰ ਮਾਰਿਆ, ਉਹਨਾਂ ਸਿਰਫ ਜਨਰਲ ਡਾਇਰ ਨੂੰ ਮਾਰਿਆ, ਉਹਨਾਂ ਨੇ ਕਿਸੇ ਹੋਰ ਨੂੰ ਨਹੀਂ ਮਾਰਿਆ। ਸੋ ਕਹਿਣ ਦਾ ਭਾਵ ਹੈ, ਇੱਕ ਔਰਤ ਨੂੰ ਘਰ ਤੋਂ ਲਿਜਾ ਕੇ ਨਿਹੱਥੇ ਔਰ ਉਹਨੂੰ ਝੂਠ ਬੋਲ ਕੇ, ਸਿੱਖੀ 'ਚ ਝੂਠ ਬੋਲਣਾ ਨਹੀਂ ਹੈਗਾ, ਸਿੱਖੀ 'ਚ ਧੋਖਾ ਦੇਣਾ ਨਹੀਂ ਹੈਗਾ, ਸਿੱਖੀ ਦੇ ਵਿੱਚ ਬਾਣੇ ਦਾ ਕਿਸੇ ਵਾਸਤੇ ਸਤਿਕਾਰ ਕਰਨਾ। ਕਿਸੇ ਤਿੰਨ ਜਣੇ, ਸਿੱਖ ਇਤਿਹਾਸ ਪਤਾ ਕੀ ਆ? ਕਹਿੰਦੇ 1.25 ਲੱਖ ਸੇ ਏਕ ਲੜਾਊਂ, ਤਵੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ।
ਨਾਮ ਕਹੋ।
ਅਸੀਂ 1.25 ਲੱਖ ਨਾਲ ਕੱਲਾ ਲੜਿਆ, ਇੱਥੇ ਇੱਕ ਬੀਬੀ ਨੂੰ ਤਿੰਨ ਜਣਿਆਂ ਨੇ ਮਿਲ ਕੇ ਮਾਰਿਆ। ਸ਼ਰਮ ਦੀ ਗੱਲ ਹੈ।
ਬਾਬਾ ਜੀ, ਪਰ ਤੁਹਾਡੇ ਪਰ ਸਵਾਲ ਕਰਨ ਵਾਲੇ, ਕਿਉਂਕਿ ਜਦੋਂ ਤੋਂ ਤੁਸੀਂ amritpal singh mehron ਦੇ ਖਿਲਾਫ ਬੋਲੇ ਹੋ ਤਾਂ ਸਵਾਲ ਕਰਨ ਵਾਲੇ ਤਾਂ ਇਹ ਵੀ ਕਹਿ ਰਹੇ ਨੇ ਕਿ ਬਾਬਾ ਹਰਜੀਤ ਸਿੰਘ ਉਸ ਸਮੇਂ ਕਦੋਂ ਕਿੱਥੇ ਗਏ ਸੀਗੇ ਜਦੋਂ ਅੱਜ ਤੋਂ ਤਕਰੀਬਨ 2-2.5 ਸਾਲ ਪਹਿਲਾਂ amritpal singh mehron ਨੇ ਪਿਆਰ ਸਤਿਕਾਰ ਦੇ ਨਾਲ ਭੈਣ ਕਹਿ ਕੇ ਉਸ ਬੀਬੀ ਨੂੰ ਸਮਝਾਇਆ ਸੀ, 1.5 ਲੱਖ ਰੁਪਈਆ ਦਿੱਤਾ ਸੀ, ਆਪਣੇ ਘਰ ਦੇ ਵਿੱਚ ਰੱਖਿਆ ਸੀ ਭੈਣ ਤੋਂ ਬਿਨਾਂ।
ਇਹ
ਕਹਿੰਦੇ ਉਹ ਵੀਡੀਓ ਵੀ ਹੈਗੀ ਹੈ ਜੀ, ਕਹਿੰਦੇ ਪਿਆਰ ਦੇ ਨਾਲ ਸਮਝਾਉਂਦੇ ਆਏ ਨੇ, ਨਹੀਂ ਬੀਬੀ ਉਹ ਲੋਟ ਆਈ ਹੈਗੀ, ਨਹੀਂ ਅਸ਼ਲੀਲਤਾ ਫੈਲਾਉਣ ਤੋਂ ਰੁਕੀ, ਤੇ ਫਿਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕੋਲ ਹੋਰ ਕੋਈ ਰਸਤਾ ਨਹੀਂ ਸੀ।
ਮੈਂ ਤੁਹਾਨੂੰ ਕਹਾਂ ਕਿ ਤੁਸੀਂ ਇਹ ਜਰਨਲਿਸਟ ਛੱਡ ਦਿਓ, ਤੁਸੀਂ ਠੀਕ, ਮੈਨੂੰ ਪਸੰਦ ਨਹੀਂ ਤੁਸੀਂ, ਮੈਂ ਮੰਨ ਲੈਂਦਾ ਕਿ ਤੁਸੀਂ ਮੈਨੂੰ ਪਸੰਦ ਨਹੀਂ, ਕਿਆ ਮੇਰੇ ਕਹਿਣ ਤੇ ਤੁਸੀਂ ਇਸ ਕੰਮ ਛੱਡ ਦੋਗੇ?
ਕੀ ਤੁਸੀਂ ਬੀਬੀ kamal kaur ਦੀਆਂ ਵੀਡੀਓਜ਼ ਨੂੰ ਪਰਿਵਾਰ ਦੇ ਵਿੱਚ ਬੈਠਣੀਆਂ ਦੇਖਣੀਆਂ ਮੰਨਦੇ ਹੋ?
ਮੈंने ਸਿੰਪਲ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਕਿਆ ਤੁਸੀਂ ਛੱਡ ਦੋਗੇ ਕਿਸੇ ਨੂੰ?
ਮੈਂ ਅਸ਼ਲੀਲਤਾ ਨਹੀਂ ਫੈਲਾ ਰਿਹਾ ਬਾਬਾ ਜੀ।
ਮੇਰੇ ਮੁਤਾਬਕ ਤੁਸੀਂ ਅੰਮ੍ਰਿਤਪਾਲ ਨੂੰ ਪ੍ਰਮੋਟ ਕਰ ਰਹੇ ਆ, ਵਾਇਲੈਂਸ ਫੈਲਾ ਰਹੇ ਹੋ ਤੁਸੀਂ, ਤੁਸੀਂ ਵਾਇਲੈਂਸ ਫੈਲਾ ਰਹੇ ਹੋ, ਤੁਸੀਂ ਵਾਇਲੈਂਸ ਫੈਲਾ ਰਹੇ ਹੋ।
ਬਾਬਾ ਜੀ, ਮੈਂ ਸਵਾਲ ਕਰ ਰਿਹਾ ਬਾਬਾ ਜੀ, ਮੈਂ ਕਿਸੇ ਦਾ ਸਮਰਥਕ ਨਹੀਂ, ਮੈਂ ਕਿਸੇ ਦਾ ਮੈਂ ਸਵਾਲ ਕਰ ਰਿਹਾ, ਉਹ ਮੇਰਾ ਹੱਕ ਹੈਗਾ।
ਮੈਂ ਉਹ ਗੱਲ ਕਰਦਾ, ਤੁਹਾਡਾ ਆਪਣਾ ਪਰਿਵਾਰ ਹੈ, ਤੁਸੀਂ ਆਪਣੇ ਬੱਚਿਆਂ ਨੂੰ ਕਿਆ ਦਿਖਾਉਣਾ, ਕਿਆ ਨਹੀਂ ਦਿਖਾਉਣਾ, ਉਹ ਤੁਹਾਡੀ ਆਪਣੀ ਮੈਂਟੈਲਿਟੀ ਹੈ, ਤੁਹਾਡੀ ਆਪਣੀ ਸੋਚ ਆ। ਮੇਰੇ ਵੱਲੋਂ ਤੁਸੀਂ ਆਪਣੇ ਬੱਚਿਆਂ ਨੂੰ ਥੀਏਟਰ 'ਚ ਦਿਖਾਓ, ਮੇਰੇ ਵੱਲੋਂ ਤੁਸੀਂ ਮੰਦਰ 'ਚ ਦਿਖਾਓ, ਤੁਹਾਡੀ ਆਪਣੀ ਜ਼ਿੰਦਗੀ ਆ, ਤੁਸੀਂ ਮੈਨੂੰ ਨਹੀਂ ਕਹਿ ਸਕਦੇ।
ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਆਏਗੀ, ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਬਾਬਾ ਜੀ ਆਏਗੀ, ਅੱਜ ਕੱਲ Instagram, ਮੇਰਾ ਸਵਾਲ ਪੂਰਾ ਹੋ ਲੈਣ ਦਿਓ। ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਆਏਗੀ, Instagram ਤੇ ਆਏਗੀ, ਬੱਚੇ ਤਾਂ ਜਦੋਂ ਸਕਰੋਲ ਕਰਦੇ ਹੋਏ ਵੀਡੀਓ ਸਾਹਮਣੇ ਆਏਗੀ, ਬੱਚਿਆਂ ਦੀ ਮੈਂਟੈਲਿਟੀ ਤਾਂ ਆਪਣੇ ਆਪ ਚੇਂਜ ਹੋਏਗੀ ਨਾ ਜੀ।
ਇਹ ਨਾ ਬੱਚਿਆਂ ਨੂੰ ਬਦਨਾਮ ਕਰ ਰਹੇ ਆ ਤੁਸੀਂ, ਢਾਲ ਬਣਾ ਲਿਆ ਬੱਚਿਆਂ ਨੂੰ।
ਅੱਜ ਤੱਕ ਜਿੰਨਾ ਤੁਸੀਂ ਅੰਮ੍ਰਿਤਪਾਲ ਨੂੰ, ਤੁਸੀਂ ਅੰਮ੍ਰਿਤਪਾਲ ਦੇ ਨਾਲ ਨਹੀਂ ਰਹੇ, ਕੋਈ ਐਸਾ ਕੋਈ ਪੈਮਾਨਾ ਹੈ ਕਿ ਉਹਦੇ ਅੰਦਰਲੀ ਸੋਚ ਨੂੰ ਤੁਸੀਂ ਬਾਹਰ ਦੇਖਿਆ?
ਨਹੀਂ ਰਹੇ।
ਸੁਣੋ ਮੇਰੀ ਗੱਲ, ਪੁੱਤ ਬਣ ਕੇ ਸੁਣੀ ਦੀ ਹੁੰਦੀ ਹੈ ਗੱਲ ਵੱਡਿਆਂ ਦੀ।
ਜੀ।
ਜਦ ਉਹਨੇ ਦੱਸਿਆ, ਜਿੰਨਾ ਤੁਹਾਨੂੰ ਉਹਨੇ ਨੌਲੇਜ ਸੋਸ਼ਲ ਮੀਡੀਆ ਦਿੱਤੀ ਹੈ, ਜਿੰਨਾ ਉਹਨੇ ਆਪਣੇ ਮੂੰਹ ਤੋਂ ਦਿੱਤੀ ਹੈ, ਤੁਹਾਡੇ ਕੋਲ ਸਿਰਫ ਉਨੀ ਹੀ ਨੌਲੇਜ ਆ, ਉਨੀ ਉਹਦੀ ਪਿਕਚਰ ਹੈ। ਉਹਦੇ ਅੰਦਰ ਅੰਦਰ ਕਿੰਨਾ 3 ਮਹੀਨੇ, ਜਿਹੜਾ ਕੱਲ ਦੀ ਸਟੇਟਮੈਂਟ ਆ, 3 ਮਹੀਨੇ ਤੋਂ ਇੱਕ ਕੁੜੀ ਨੂੰ ਮਾਰਨ ਦੀ ਪਲੈਨਿੰਗ, ਕਿਆ ਉਹਨੇ ਐਸਦਾ ਕੋਈ ਮੰਨ ਲਓ ਦੇਸ਼ ਵਿਰੋਧੀ ਤਾਕਤ ਨਹੀਂ ਤੀ?
ਬਾਕੀ ਤੁਸੀਂ ਦੱਸ ਦਿਓ।
ਪੰਜਾਬ 'ਚ ਬੜੇ ਗੈਂਗਸਟਰ ਨੇ, ਪੰਜਾਬ ਦੇ ਵਿੱਚ ਇੰਨੀਆਂ ਕੁ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਤੋੜਨਾ ਚਾਹੁੰਦੀਆਂ ਨੇ। ਕਈ ਅਜਿਹੇ ਵੀ ਨੇ ਜਿਨ੍ਹਾਂ ਦੇ ਸਿਰ ਤੇ ਸਰਕਾਰ ਨੇ ਇਨਾਮ ਰੱਖੇ ਵੇ ਹੋਣਗੇ, ਉਹਨਾਂ ਨੂੰ ਮਾਰ ਲੈਂਦਾ। ਇੱਕ ਕੁੜੀ ਨੂੰ ਮਾਰ ਦੇਣਾ, ਉਹਦੇ ਪਿੱਛੇ ਔਰ ਉਹਨੂੰ ਮਾਰਨੇ ਤੇ ਪਹਿਲਾਂ ਉਹਦਾ ਮੋਬਾਈਲ ਖੋਹਣਾ, ਮੋਬਾਈਲ ਖੋਹ ਕੇ ਉਹਦਾ ਪਾਸਵਰਡ ਮੰਗਣਾ, ਉਹਦਾ ਆਈਡੀ ਦਾ ਪਾਸਵਰਡ ਮੰਗਣਾ, ਉਹਦੇ ਵਿੱਚ ਅਜਿਹਾ ਕੀ ਸੀ? ਕਿਆ ਡਰ ਸੀ ਅੰਮ੍ਰਿਤਪਾਲ ਤੋਂ? ਉਹ ਕੁੜੀ 3 ਸਾਲਾਂ ਤੋਂ ਕਿਉਂ ਨਹੀਂ ਸੀ ਡਰਦੀ? ਅੰਮ੍ਰਿਤਪਾਲ ਐਡਾ ਆਪਣੇ ਆਪ ਨੂੰ ਬਦਮਾਸ਼ ਕਹਾਉਂਦਾ, ਵੱਡਾ ਸੂਰਮਾ ਕਹਾਉਂਦਾ, ਇੱਕ ਕੁੜੀ ਉਹ ਤੇ ਡਰਦੀ ਨਹੀਂ ਸੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੀ ਸੀ, ਜਿਹਦੇ ਕਾਰਨ ਉਹਨੂੰ ਮਾਰਨ ਦਾ ਹੀ ਉਹਨੂੰ ਸਟੈਪ ਲੈਣਾ ਪਿਆ। ਇਹ ਅਜੇ ਇਨਵੈਸਟੀਗੇਸ਼ਨ 'ਚ ਸਾਹਮਣੇ ਆਊਗਾ, ਫੇਰ ਗੱਲ ਕਰਾਂਗੇ।
ਬਾਬਾ ਜੀ, ਪ੍ਰਸ਼ਾਸਨ ਦੀ ਵੀ ਤਾਂ ਇੱਥੇ ਕਿਤੇ ਨਾ ਕਿਤੇ ਢਿੱਲ ਵਰਤੀ ਜਾ ਸਕਦੀ ਹੈ। ਜਦੋਂ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਸੀ, amritpal singh mehron ਲਗਾਤਾਰ ਇਸ ਤਰ੍ਹਾਂ ਦੇ ਬਿਆਨ ਵੀ ਦਿੰਦੇ ਸੀ ਕਿ ਅਸ਼ਲੀਲਤਾ ਫੈਲਾਉਣ ਵਾਲੇ ਬਾਜ ਆ ਜਾਣ, ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਦੇਖੀਆਂ ਜਾ ਸਕਦੀਆਂ ਨੇ। ਪ੍ਰਸ਼ਾਸਨ ਨੂੰ ਵੀ ਤਾਂ ਇੱਥੇ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਸੀ ਜਦੋਂ ਪਤਾ ਸੀ ਕਿ ਇਸ ਤਰ੍ਹਾਂ ਦਾ ਕੁਝ ਹੋ ਸਕਦਾ ਜੀ।
ਮੈਂ ਅੱਜ ਪ੍ਰਸ਼ਾਸਨ ਨੂੰ, ਜਿਹੜਾ ਪਿਛਲਾ ਸਮਾਂ ਲੰਘ ਗਿਆ ਪ੍ਰਸ਼ਾਸਨ ਨੂੰ ਉਹ ਤੁਸੀਂ ਸਾਰੇ ਜਾਣਦੇ ਹੋ, ਪਰ ਪ੍ਰੈਜ਼ੈਂਟ ਜਿਹੜੇ ਲੋਕ ਉਹਨੂੰ ਠੀਕ ਠਹਿਰਾ ਰਹੇ ਨੇ, ਕੁੜੀ ਦੇ ਕਤਲ ਨੂੰ ਠੀਕ ਠਹਿਰਾ ਰਹੇ ਨੇ, ਜਿਹੜੇ ਲੋਕ ਅੱਜ ਵੀ ਅੰਮ੍ਰਿਤਪਾਲ ਨੂੰ ਠੀਕ ਠਹਿਰਾ ਰਹੇ ਨੇ, it means ਕਿ ਉਹ ਲੋਕ ਇਹ ਚਾਹੁੰਦੇ ਨੇ ਕਿ ਆਉਣ ਵਾਲੇ ਸਮੇਂ 'ਚ ਹੋਰ ਵਾਰਦਾਤਾਂ ਹੋਵੇ। ਇਹਨਾਂ ਤੇ ਵੀ ਨਕੇਲ ਪਾਉਣੀ ਚਾਹੀਦੀ ਹੈ, ਕਿਉਂਕਿ ਕਾਨੂੰਨ ਨੂੰ ਹੱਥ ਵਿੱਚ ਲੈਣ ਦਾ ਕਿਸੇ ਤੇ ਕੋਈ ਵੀ ਅਧਿਕਾਰ ਨਹੀਂ ਹੈ। ਸੋ ਸਾਡਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਜਿਹੜੀਆਂ ਚੀਜ਼ਾਂ, ਜਿਹੜੇ ਕੰਟੈਂਟਸ ਜਿਹੜੇ ਸਾਨੂੰ ਅਲਾਉ ਨਹੀਂ ਕਰਦੇ ਹੈਗੇ, ਉਹਦੀ ਇੱਕ ਲਿਸਟ ਜਾਰੀ ਕਰ ਦਿਓ ਤਾਂ ਜੋ ਬੱਚਿਆਂ ਨੂੰ ਪਤਾ ਲੱਗ ਜਾਵੇ ਜਾਂ ਵੱਡਿਆਂ ਨੂੰ ਵੀ ਪਤਾ ਲੱਗ ਜਾਵੇ। ਔਰ ਵੱਡਿਆਂ ਦੇ ਉੱਪਰ ਸਪੈਸ਼ਲ ਨਿਗਾਹ ਰੱਖੀ ਜਾਵੇ ਕਿ ਹਰ ਇੱਕ ਬੰਦਾ ਜਿਹੜੇ ਅੱਜ ਅੰਮ੍ਰਿਤਪਾਲ ਨੂੰ ਗਾਲਾਂ ਕੱਢਣਾ ਚੰਗਾ ਬੋਲ ਰਹੇ ਨੇ, ਉਹਨਾਂ ਸਾਰਿਆਂ ਦੇ ਪ੍ਰੋਫਾਈਲ ਚੈੱਕ ਕਰੇ ਜਾਣ, ਉਹਨਾਂ ਦੀ ਸਰਚਿੰਗ ਚੈੱਕ ਕਰੋ ਕਿ ਸਾਰੇ ਇਹ ਦੁੱਧਾਂ ਧੋਤੇ ਨੇ, ਇਹਨਾਂ ਦੇ ਵੀ ਪੋਤੜੇ ਖੋਲਿਓ।
Baba Harjeet Singh ਜਿੱਥੇ amritpal singh mehron ਦੀ ਵਿਰੋਧਤਾ ਕਰ ਰਹੇ ਨੇ, ਉੱਥੇ ਹੀ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੀ ਸ਼ਲਾਘਾ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਿੱਖੀ ਨੂੰ ਢਾਹ ਲਾਉਣ ਵਾਲਿਆਂ ਦੇ ਨਾਲ ਉਹਨਾਂ ਦਾ ਅੰਜਾਮ ਜਿਹੜਾ ਇਸ ਤਰ੍ਹਾਂ ਦਾ ਹੀ ਹੋਏਗਾ। ਹੁਣ Baba Harjeet Singh ਦਾ ਰੁਤਬਾ ਜਾਂ ਉਹਨਾਂ ਦਾ ਅਹੁਦਾ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਤੋਂ ਤਾਂ ਉੱਚਾ ਨਹੀਂ।
ਮੈਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਮੰਨਦਾ, ਮੇਰਾ ਅਕੀਦਾ ਹੈ, ਮੇਰੇ ਵਾਸਤੇ ਉਹ ਸਿਰਮੌਰ ਹੈ।
ਪਰ ਕੁਝ ਲੋਕ ਜਿਹੜੇ ਮੰਨ ਲਓ ਪੰਜਾਬ ਨੂੰ ਵੱਖ ਕਰਨਾ ਚਾਹੁੰਦੇ ਨੇ, ਮੈਂ ਪੰਜਾਬ ਨੂੰ ਦੇਸ਼ ਦੇ ਨਾਲ ਰਹਿਣਾ ਚਾਹੁੰਦਾ। ਮੇਰੀ ਇੱਥੇ ਵਿਚਾਰਧਾਰਾ ਮੇਰੀ ਆਪਦੀ ਹੈ। ਮੈਂ ਕਿਤੇ ਵੀ ਦਿੱਲੀ ਨੂੰ ਵੀਜ਼ਾ ਲੈ ਕੇ ਜਾਣਾ ਨਹੀਂ ਚਾਹੁੰਦਾ। ਮੈਂ ਬੰਗਲਾ ਸਾਹਿਬ ਵੀਜ਼ਾ ਲੈ ਕੇ ਨਹੀਂ ਜਾ ਸਕਦਾ, ਮੈਂ ਸੱਚਖੰਡ ਹਜੂਰ ਸਾਹਿਬ ਵੀਜ਼ਾ ਲੈ ਕੇ ਨਹੀਂ ਜਾ ਸਕਦਾ, ਮੈਂ ਕਿਸੇ ਵੀ ਮੰਦਰਾਂ ਨੂੰ ਵੀਜ਼ਾ ਲੈ ਕੇ ਜਾਣਾ ਨਹੀਂ ਚਾਹੁੰਦਾ। ਇਸ ਕਰਕੇ ਮੇਰੀ ਵਿਚਾਰਧਾਰਾ ਉਹ ਨਹੀਂ ਹੈਗੀ ਜਿਹੜੀ ਵਿਚਾਰਧਾਰਾ ਉਹਨਾਂ ਲੋਕਾਂ ਦੀ ਆ ਜਿਹੜੇ ਪੰਜਾਬ ਨੂੰ ਅਲੱਗ ਕਰਨਾ ਚਾਹੁੰਦੇ ਨੇ। ਇਸ ਕਰਕੇ ਮੇਰੇ ਉੱਥੇ ਵਿਚਾਰ ਆਪਦੇ ਨੇ।
ਇਸ ਗੰਦ ਨੂੰ, ਇਸ ਜਿਹੜੇ ਜਿਸ ਤਰ੍ਹਾਂ ਦੀਆਂ ਵੀਡੀਓਜ਼ ਨੇ, ਉਹਨਾਂ ਨੂੰ ਰੋਕਣ ਦਾ ਜਾਂ ਇਹਨਾਂ ਲੋਕਾਂ ਨੂੰ ਸਮਝਾਉਣ ਦਾ ਬਾਬਾ ਹਰਜੀਤ ਸਿੰਘ ਦੇ ਕੋਲ ਕੋਈ ਰਸਤਾ ਹੈ ਜੀ?
ਹਾਂ ਹੈ, ਹੈ ਮੇਰੇ ਕੋਲ ਰਸਤਾ ਹੈ, ਮੇਰੇ ਕੋਲ ਰਸਤਾ ਬੜਾ ਅੱਛਾ ਰਸਤਾ ਹੈ।
ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਰਸਤਾ ਤੁਸੀਂ ਡਿਨਾਈ ਕਰ ਦਿੱਤਾ, ਕਿਵੇਂ ਰੁਕੇਗਾ?
ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਜ਼ਿਆਦਾ ਨਹੀਂ ਤਾਂ ਕਹਿੰਦਾ 2-4 ਦਿਨਾਂ ਵਾਸਤੇ ਆਪਣੀ ਕੁਰਸੀ ਦੇ ਦਿਓ। ਮੈਂ ਇਹਦੇ ਕੋਲ, ਮੇਰੇ ਕੋਲ ਪ੍ਰੋਪਰ ਸੋਲਿਊਸ਼ਨ ਹੈ ਅਤੇ ਮੇਰੀਆਂ ਇੰਸਟਰਕਸ਼ਨ ਦੇ ਨਾਲ ਮੈਂ ਡੈਫੀਨੇਟਲੀ ਇਹ ਕਹਿੰਦਾ ਕਿ ਆਉਣ ਵਾਲਾ ਸਮਾਂ ਅਜਿਹਾ ਨਹੀਂ ਹੋਏਗਾ। ਤੁਸੀਂ ਸਿਰਫ ਆਪਣੀ ਕੁਰਸੀ ਦੇ ਦਿਓ ਮੈਨੂੰ 5-7 ਦਿਨਾਂ ਵਾਸਤੇ।
ਮੁੱਖ ਮੰਤਰੀ ਸਾਹਿਬ ਨੂੰ ਹੀ ਦੱਸ ਦਿਓ ਜਿਹੜੇ ਰਸਤੇ ਨੇ, ਹੋ ਸਕਦਾ ਸੀਐਮ ਸਾਹਿਬ ਇਹ ਵੀਡੀਓ ਦੇਖ ਕੇ ਕੁਝ ਨਾ ਕੁਝ ਇਸ ਪ੍ਰਤੀ ਕਰ ਲੈਣਗੇ।
ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਗੱਲ ਕਹਿ ਲਿਓ ਕਿ ਜੇ ਮੇਰੀ ਗੱਲ ਮੰਨਦੇ ਆ ਨਾ ਤਾਂ ਫਿਰ ਮੇਰੇ ਕੋਲ ਆ ਜਾਣਾ।
ਬਾਬਾ ਜੀ, ਜਦੋਂ ਕੋਈ ਵੀ ਮਾਮਲਾ ਹੁੰਦਾ, ਜਦੋਂ ਤੁਸੀਂ ਬੋਲਦੇ ਹੋ ਉਸ ਮਾਮਲੇ ਤੇ ਆਪਣੇ ਵਿਚਾਰ ਰੱਖਦੇ ਹੋ, ਤਾਂ ਇੱਕ ਤਬਕਾ ਇਹ ਖੜਾ ਹੋ ਜਾਂਦਾ ਹੈ ਕਿ ਬਾਬੇ ਨੂੰ ਚੰਗਾ ਫੰਡ ਆਉਂਦਾ, ਬਾਬੇ ਨੂੰ ਇੱਕ ਸ਼ਕਤੀ ਪਿੱਛੇ ਬਾਬੇ ਦੇ ਐਸੀ ਖੜੀ ਆ ਜਿਹੜੀ ਬਾਬੇ ਨੂੰ ਪੈਸੇ ਦੇ ਰਹੀ ਹੈ, ਇਸ ਕਰਕੇ ਇਸ ਤਰ੍ਹਾਂ ਦੇ ਭੜਕਾਊ ਬਿਆਨ ਦੇ ਕੇ ਜਿਸ ਦੇ ਨਾਲ ਆਪਸੀ ਭਾਈਚਾਰੇ ਨੂੰ ਖਤਰਾ ਹੋ ਸਕਦਾ ਹੈ ਜਾਂ ਆਪਣੇ ਲੋਕਾਂ ਦੇ ਨਾਲ ਨਾ ਖੜਨਾ, ਕਹਿੰਦੇ ਬਾਬਾ ਜਦੋਂ ਇਸ ਤਰ੍ਹਾਂ ਬੋਲਦਾ ਇਸ ਕਰਕੇ ਉਸ ਦੀ ਮਸ਼ਹੂਰੀ ਹੁੰਦੀ ਹੈ, ਉਸ ਨੂੰ ਵਿਊ ਆਉਂਦੇ ਨੇ, ਤੇ ਕੋਈ ਪਿੱਛੇ ਸ਼ਕਤੀ ਐਸੀ ਹੈ ਜਿਹੜੀ ਬਾਬੇ ਨੂੰ ਪੈਸਾ ਦੇ ਰਹੀ ਆ।
ਹਾਂ, ਅੱਜ ਮੈਂ ਤੁਹਾਨੂੰ ਸ਼ਕਤੀ ਦੱਸਦਾ, ਮੇਰੇ ਪਿੱਛੇ ਸ਼ਕਤੀ ਕਿਹੜੀ ਆ। ਮੇਰੇ ਪਿੱਛੇ ਬ੍ਰਹਮਾ ਵਿਸ਼ਨੂੰ ਮਹੇਸ਼ ਖੜ੍ਹੇ ਨੇ, ਮੇਰੇ ਪਿੱਛੇ ਗੁਰੂ ਨਾਨਕ ਖੜ੍ਹੇ ਨੇ, ਮੇਰੇ ਪਿੱਛੇ ਰਾਮਚੰਦਰ ਭਗਵਾਨ ਖੜ੍ਹੇ ਨੇ, ਮੇਰੇ ਪਿੱਛੇ ਚਮਕੌਰ ਸਾਹਿਬ ਦੇ ਸ਼ਹੀਦ ਸਿੰਘ ਖੜ੍ਹੇ ਨੇ। ਇਸ ਗੱਲ ਕਰਕੇ ਉਹਨਾਂ ਤੋਂ ਹੀ ਮੈਨੂੰ ਫੰਡ ਆਉਂਦਾ, ਉਹੀ ਮੇਰੇ ਸਿਰ 'ਤੇ ਖੜ੍ਹੇ ਨੇ, ਉਹਨਾਂ ਦਾ ਮੇਰੇ ਸਿਰ 'ਤੇ ਹੱਥ ਆ। ਇਸ ਗੱਲ ਕਰਕੇ ਮੈਂ ਇਹਨਾਂ ਚਾਪਲੂਸਾਂ 'ਤੇ ਡਰਦਾ ਨਹੀਂ, ਮੈਂ ਇਹੋ ਜਿਹੇ ਬਦਮਾਸ਼ਾਂ 'ਤੇ ਨਹੀਂ ਡਰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ। ਇਹਨਾਂ ਲੋਕਾਂ ਨੇ, ਜਿਹੜੇ ਲੋਕ ਕਹਿੰਦੇ ਵੀ ਹਰਜੀਤ ਸਿੰਘ ਨੂੰ ਆਹ ਹੋ ਗਿਆ ਉਹ ਆ ਗਿਆ, ਇਹਨਾਂ ਨੇ ਹਰ ਉਹ ਹੱਥਕੰਡਾ ਅਪਣਾਇਆ ਕਿ ਹਰਜੀਤ ਸਿੰਘ ਨੂੰ ਕਿਸੇ ਨਾ ਕਿਸੇ ਢੰਗ ਨਾਲ ਇਹਨੂੰ ਮੂੰਹ ਬੰਦ ਕਰਾ ਦਈਏ। ਪਰ ਹਰਜੀਤ ਸਿੰਘ ਸੱਚ ਵਾਸਤੇ ਸੂਲੀ ਚੜ੍ਹ ਜੂਗਾ, ਪਰ ਚੁੱਪ ਨਹੀਂ ਬੈਠੂਗਾ।
ਸਿਕਿਉਰਿਟੀ ਲੈਣ ਦਾ ਮਾਮਲਾ ਤਾਂ ਨਹੀਂ ਕਿਤੇ ਭਾਲਦੇ ਹੋਵੋ ਪ੍ਰਸ਼ਾਸਨ ਤੋਂ ਕੁਛ ਕਿ 5-7 ਸਿਕਿਉਰਿਟੀ ਵਾਲੇ ਮੈਨੂੰ ਵੀ ਸਵੇਰੇ ਉੱਠ ਕੇ ਸਲੂਟ ਵੱਜਣ ਜਿਹੜੇ ਇਸ ਤਰ੍ਹਾਂ ਦਾ ਕੰਟੈਂਟ ਤੁਸੀਂ ਪਾਉਂਦੇ ਹੋ?
ਮੇਰੇ ਕੋਲ ਆਲਰੇਡੀ ਸਿਕਿਉਰਿਟੀ ਹੈ, ਮੇਰੇ ਕੋਲ ਆਲਰੇਡੀ ਸਿਕਿਉਰਿਟੀ।
ਵਧਾਉਣੀ ਹੋਵੇ, ਵਧਾਉਣੀ ਹੋਵੇ
ਦੇਖੋ, ਜਦੋਂ ਮੈਂ ਦੇਸ਼ ਦਾ ਰਾਸ਼ਟਰਪਤੀ ਬਣੂੰਗਾ, ਫਿਰ ਆਪਣੇ ਆਪੇ ਬਣ ਜਾਣੀ ਆ।
ਰਾਸ਼ਟਰਪਤੀ ਬਣ
ਬਣ ਜੂਗੀ।
ਆਖਰੀ ਸਵਾਲ ਆ ਬਾਬਾ ਜੀ, ਕਾਫੀ ਲੋਕ ਨਾ ਜਿਹੜੇ ਤੁਹਾਡੇ ਵਿਰੋਧੀ ਨੇ ਮੁੱਖ ਤੌਰ ਤੇ, ਉਹ ਕਹਿੰਦੇ ਨੇ ਕਿ ਬਾਬਾ ਦਾ ਢੀਠ ਬਹੁਤ ਆ ਯਾਰ, ਮਾਫ ਕਰਿਓ ਇਹ ਸ਼ਬਦ ਮੈਨੂੰ ਵਰਤਣੇ ਪੈਂਦੇ ਨੇ।
ਤਾਂ ਬੜੀ ਵਧੀਆ ਗੱਲ ਕਹੀ ਹੈ।
ਕਹਿੰਦੇ ਕਿ ਬਾਬਾ ਢੀਠ ਬਹੁਤ ਆ, ਬਾਬੇ ਨੂੰ ਨੀਚੇ ਬਾਬੇ ਦੇ ਪਰਿਵਾਰ ਨੂੰ ਵੀ ਗਾਲਾਂ ਕੱਢੀਆਂ ਜਾਂਦੀਆਂ ਨੇ, ਬਾਬੇ ਨੂੰ ਮਾਵਾਂ ਭੈਣਾਂ ਤੱਕ ਵੀ ਗਲਤ ਜਿਹੜਾ ਬੋਲਿਆ ਜਾਂਦਾ ਕਹਿੰਦੇ, ਪਰ ਬਾਬੇ ਨੂੰ ਫਰਕ ਕੋਈ ਨਹੀਂ, ਫੇਰ ਯਾਰ ਕਿਸੇ ਨਾ ਕਿਸੇ ਮੁੱਦੇ ਦੇ ਵਿੱਚ ਜਿਹੜਾ ਆ ਕੇ ਫਸ ਜਾਂਦਾ ਕਹਿੰਦੇ।
ਦੇਖੋ, ਪਹਿਲਾਂ ਤਾਂ ਜਿਹੜੇ ਮੈਨੂੰ ਕਹਿੰਦੇ ਬਾਬਾ ਬੜਾ ਢੀਠ ਆ, ਸਾਰਿਆਂ ਨੂੰ ਮੇਰੇ ਵੱਲੋਂ ਲਵ you. ਜਿਹੜੇ ਗਾਲਾਂ ਕੱਢਦੇ ਨੇ ਨੀਚੇ, ਇੱਕ ਇੱਕ ਗਾਲ ਆਪਣੀ ਭੈਣ ਨੂੰ ਕੱਢਿਓ, ਇੱਕ ਇੱਕ ਗਾਲ।
ਉਹ ਕਹਿੰਦੇ ਪਹਿਲਾਂ ਤੁਸੀਂ ਉਹ ਕੰਟੈਂਟ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਦਿਖਾ ਦਿਓ, ਫਿਰ ਅਸੀਂ ਇਹ ਕਰ ਲਾਂਗੇ।
ਮੈਂ ਕਾਹਤੇ ਦਿਖਾਣਾ? ਮੇਰਾ ਪਰਿਵਾਰ ਤੁਹਾਡੇ ਪਰਿਵਾਰਾਂ ਵਾਂਗ ਗੰਦਾ ਥੋੜੀ ਆ।
ਫਿਰ ਤੁਸੀਂ ਗੰਦ ਦੀ ਸਪੋਰਟ ਤਾਂ ਕਰ ਰਹੇ ਹੋ ਨਾ, ਉਹ ਲੋਕ ਕਹਿੰਦੇ।
ਤੁਹਾਡੀਆਂ ਅੱਖਾਂ 'ਚ ਗੰਦ ਆ, ਤੇਰੇ ਹਿਰਦੇ 'ਚ ਗੰਦ ਆ, ਤੇਰੀ ਜ਼ੁਬਾਨ ਤੇ ਗੰਦ ਆ, ਤਾਂ ਤੈਨੂੰ ਗੰਦ ਦਿਖਦਾ। ਮੈਂ ਤਾਂ ਦੇਖਿਆ ਹੀ ਨਹੀਂ ਹੈਗਾ।
ਬਾਬਾ ਜੀ, ਗੰਦੀਆਂ ਵੀਡੀਓਜ਼, ਗੰਦੀਆਂ ਵੀਡੀਓਜ਼ ਤੇ ਤਾਂ ਇਤਰਾਜ਼ ਹੋਏਗਾ ਨਾ, ਗੰਦੀਆਂ ਵੀਡੀਓਜ਼ ਤੇ ਤਾਂ ਗਲਤ ਗਲਤ ਸ਼ਬਦਾਵਲੀ ਤੇ ਤਾਂ ਮੈਨੂੰ ਇਤਰਾਜ਼ ਹੋਏਗਾ ਨਾ।
ਤੂੰ ਦੇਖਦਾ ਕਾਹਤੇ ਹੋ? ਕਾਹਤੇ ਤੂੰ ਦੇਖੋ ਨਾ, ਤੁਸੀਂ ਦੇਖੋ ਹੀ ਨਾ, ਅੱਖਾਂ ਬੰਦ ਕਰ ਲਓ ਜਾਂ ਕਿਆ ਲੋੜ ਹੈ ਤੁਹਾਨੂੰ?
ਜਦੋਂ ਸਾਹਮਣੇ ਆ ਜਾਂਦਾ ਜੀ ਹੁਣ ਕੀ ਕਰੀਏ?
ਠੇਕਾ ਆ ਜਾਂਦਾ ਸਾਹਮਣੇ, ਠੇਕੇ ਤੇ ਜਾਂਦਾ?
ਨਹੀਂ।
ਸ਼ਰਾਬ ਪੀਂਦਾ?
ਨਹੀਂ।
ਜਾਇਆ ਕਰਨਾ, ਸਾਹਮਣੇ ਠੇਕਾ ਵੀ ਆਉਂਦਾ, ਮੰਮੀ ਦੇ ਵੀ ਆਉਂਦਾ, ਤੇਰੀ ਭੈਣ ਦੇ ਵੀ ਆਉਂਦਾ, ਤੇਰੀ ਮਾਂ ਦੇ ਵੀ ਆਉਂਦਾ, ਤੇਰੇ ਬਾਪੂ ਦੇ ਵੀ।
ਬਾਬਾ ਜੀ, ਬਾਬਾ ਜੀ ਮੇਰੀ ਅੱਜ ਕੱਲ ਸੋਸ਼ਲ ਮੀਡੀਆ, ਅੱਜ ਕੱਲ ਜੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਸ਼ੋਲ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ। ਠੇਕਾ ਤੇਰੇ ਮਾਂ-ਬਾਪ ਵੀ ਦੇਖਦੇ ਨੇ, ਠੇਕਾ ਤੇਰੇ ਰਿਸ਼ਤੇਦਾਰ ਵੀ ਦੇਖਦੇ ਨੇ, ਠੇਕਾ ਤੇਰੇ ਭੈਣ ਭਾਈ ਵੀ ਦੇਖਦੇ ਨੇ, ਹੋਟਲ ਵੀ ਦੇਖਦੇ ਨੇ। ਕਿੰਨੇ ਹੋਟਲ ਨੇ ਜਿੱਥੇ ਰੂਮ ਸਰਵਿਸ ਚੱਲਦੀ ਆ, ਕਿਹੜਾ ਕਿਹੜਾ ਵੜ ਗਿਆ ਉੱਥੇ, ਆਪਣੇ ਤੇ ਡਿਪੈਂਡ ਕਰਦਾ ਯਾਰ।
ਅੱਜ ਕੱਲ ਸੋਸ਼ਲ ਮੀਡੀਆ ਤੇ ਬਾਬਾ ਜੀ ਜੋ ਕੁਝ ਸਾਹਮਣੇ ਆ ਰਿਹਾ ਨਾ, ਉਸ ਦੇ ਆਪਣੀ ਮਾਨਸਿਕਤਾ ਦੇ ਉੱਪਰ ਫਰਕ ਤਾਂ ਪਏਗਾ ਨਾ।
ਪਾਗਲ ਲੋਕ ਨੇ ਜਿਹੜੇ ਲੋਕਾਂ ਨੂੰ ਮੈਂ ਦੱਸਦਾ ਜਿਹੜੇ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਜਿਨ੍ਹਾਂ ਵਾਸਤੇ ਸੋਸ਼ਲ ਮੀਡੀਆ ਇੱਕ ਬਿਮਾਰੀ ਬਣ ਗਈ ਹੈ, ਉਹਨਾਂ ਲੋਕਾਂ ਨੂੰ ਕੀ ਚਾਹੀਦਾ? ਇਹ ਜਿਹੜੇ ਫੋਨ ਛੱਡ ਕੇ ਘਰੇ ਲੈਂਡਲਾਈਨ ਲਾ ਲਏ ਕਰਨ ਜਾਂ ਚਿੱਠੀਆਂ ਪਾਉਣੀਆਂ, ਬਸ ਉਹੀ ਗੱਲ, ਚਿੱਠੀਆਂ ਸਹਿਵਾ ਜੱਟੀ ਵਾਲਾ ਕੰਮ ਕਰ ਲਓ, ਬਸ ਸਿੱਧਾ ਹਿਸਾਬ ਹੈ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ amritpal singh mehron ਦੇ ਮਾਮਲੇ ਦੇ ਉੱਪਰ ਬਾਬਾ ਹਰਜੀਤ ਸਿੰਘ ਰਸੂਲਪੁਰ ਉਹਨਾਂ ਦੇ ਨਾਲ ਗੱਲ ਕੀਤੀ ਆ। amritpal singh mehron ਦੇ ਉੱਪਰ ਜੰਮ ਕੇ ਬਾਬਾ ਰਸੂਲਪੁਰ ਦੇ ਵੱਲੋਂ ਸ਼ਬਦੀ ਹਮਲੇ ਕੀਤੇ ਗਏ ਨੇ। ਹਾਲੇ ਤੱਕ amritpal singh mehron police ਪ੍ਰਸ਼ਾਸਨ ਦੀ ਗ੍ਰਿਫਤਾਰੀ ਤੋਂ ਦੂਰ ਆ। ਪੁਲਿਸ ਪ੍ਰਸ਼ਾਸਨ ਲਗਾਤਾਰ ਅੰਮ੍ਰਿਤਪਾਲ ਮਹਿਰੋਂ ਦੀ ਗ੍ਰਿਫਤਾਰੀ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ। ਕਿ ਭਵਿੱਖ ਦੇ ਵਿੱਚ amritpal singh mehron ਸਲਾਖਾਂ ਦੇ ਪਿੱਛੇ ਹੋਵੇਗਾ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਦੇ ਵਿਦੇਸ਼ ਭੱਜਣ ਦੀ ਚਰਚਾ ਵੀ ਜ਼ੋਰ ਫੜ ਚੁੱਕੀ ਹੈ। ਧੰਨਵਾਦ।